5-7 ਮਿੰਟਾਂ ਨੂੰ ਹੁਣ ਜੇ ਸੰਗਤ ਘੱਟ ਜੂਗੀ।
ਬਹੁਤ ਪਿਆਰ ਕਰਦੇ ਹੋ ਬਾਬੇ ਨੂੰ। ਉਹ ਬਾਬੇ ਦੇ ਅੱਖਾਂ ਦੇ ਵਿੱਚ ਪਾਣੀ ਆ।
ਆਮਣੇ ਨੂੰ ਫੜਾਏ, ਲੀਡਰ ਨੂੰ ਫੜਾਏ, ਆਪੇ ਲੈ ਗਿਆ ਤਾਂ।
ਨਾ ਯਾਰ, ਨਾ ਯਾਰ, ਇਹ ਕੰਮ ਨਾ ਕਰੋ। ਉਹ ਵੀਰ ਬਣ ਕੇ ਆਪਾਂ ਬਾਬੇ ਨੂੰ ਗਾਹਾਂ ਸਾਲ ਨਹੀਂ ਬੁਲਾਉਣਾ। ਜੇ ਗਾਹਾਂ ਸਾਲ ਬੁਲਾਉਣਾ ਤਾਂ ਫਿਰ ਚੁੱਪ ਕਰ ਜਾਓ ਬਾਈ ਬਣ ਕੇ। ਗਾਹਾਂ ਨੂੰ ਬਾਬਾ ਕਹਿੰਦਾ ਪੰਜਾਬ ਸ਼ਿੰਗਾਰ ਦੇ ਰਿਜ਼ਲਟ ਇੱਥੇ ਹੋਰ ਲੈ ਕੇ ਆਵਾਂਗੇ। ਤੁਸੀਂ ਧੱਕੇ ਨਾ ਮਾਰੋ ਸਾਡੇ ਲਈ। ਸਾਡੇ ਲਈ। ਓ ਤਲਵੰਡੀ ਸਾਬੋ, ਓ ਪੰਜਾਬ ਵਾਲਿਓ, ਓ ਤੁਸੀਂ ਬਾਬੇ ਦਾ ਦਿਲ ਜਿੱਤ ਲਿਆ। ਓ ਧੱਕੇ ਨਾ ਮਾਰੋ ਬਾਈ ਬਣ ਕੇ। ਜੇ ਤੁਸੀਂ ਚਾਹੁੰਦੇ ਹੋ ਨਾ ਵੀ ਤਲਵੰਡੀ ਸਾਬੋ ਗਾਹਾਂ ਵਾਲਾ ਮੇਲਾ ਤੋਂ ਵੱਡਾ ਨਾ ਆਏ, ਬਾਈ ਬਣ ਕੇ ਹੁੱਲੜਬਾਜ਼ੀ ਨਾ ਕਰਿਓ।
ਇੱਕ ਤੁਹਾਡਾ ਪਿਆਰ ਦੇਖ ਕੇ ਇੱਕ ਗੱਲ ਹੋਰ ਕਰਨ ਲੱਗਿਆ, ਸੁਣ ਲਓ, ਸੁਣ ਲਓ, ਸੁਣ ਲਓ। ਇਹ ਹੁਣੇ ਤਾਂ ਕਰਨ ਲੱਗਿਆ ਐਲਾਨ, ਅਗਲਾ ਕਹੂਗਾ ਬਾਅਦ ਚ ਕਰਤਾ, ਚੜ੍ਹਾਈ ਚ ਕਰਨ ਲੱਗਿਆ ਫੁੱਲ। 2 ਲੱਖ ਪੰਜਾਬ ਸ਼ਿੰਗਾਰ ਦੀ ਫੀਸ ਆ, ਸੁਣ ਲਓ, ਸੁਣ ਲਓ, ਪਹਿਲਾਂ ਤੁਹਾਡੇ ਫਾਇਦੇ ਦੀ ਗੱਲ ਕਰਨ ਲੱਗਿਆ। ਸੁਣ ਲਓ, ਸੁਣ ਲਓ, ਸੁਣ ਲਓ, ਸੁਣ ਲਓ। ਚਾਰ, ਜਿਹਨੇ ਕਿਹਾ ਤੇ ਇਹਨਾਂ ਨੇ ਇੱਕ ਘੋੜਾ ਨਹੀਂ ਬਚਦਾ, ਚਾਰ ਚਾਰ ਸਟਾਲੀਅਨ ਤਿਆਰ ਕਰ ਰਹੇ ਆ, ਟੌਪ ਦੇ ਚਾਰ। ਅੱਜ ਚਾਰਾਂ ਦੀ ਕੀਮਤ 1 ਕਰੋੜ ਤੋਂ ਉੱਪਰ ਆ। ਇੱਕ ਜੰਮਦਾ 1 ਕਰੋੜ 8 ਲੱਖ ਦਾ ਖਰੀਦਿਆ ਜੰਮਦਾ, ਇੱਕ ਵਾਰ ਤਾੜੀ ਲਾ ਦਿਓ। ਹੁਣ ਪੰਜਾਬ ਸ਼ਿੰਗਾਰ ਦੀ 2 ਲੱਖ ਫੀਸ ਆ। ਹੁਣੇ ਆ 1 ਮਿੰਟ ਪਹਿਲਾਂ ਦਿਮਾਗ 'ਚ ਗੱਲ ਆਈ ਆ, ਬੋਲਣ ਲੱਗਿਆ ਤੁਹਾਡਾ ਪਿਆਰ ਲਈ। ਜਿਨ੍ਹਾਂ ਦੀ ਚੰਗੀ ਘੋੜੀ ਆ, ਬਲੱਡ ਲਾਈਨ ਚੰਗੀ ਆ, ਸਿੱਧੀ ਅੱਧੀ ਫੀਸ ਮਾਫ, 1 ਲੱਖ ਲਵਾਂਗੇ, 50% ਮਾਫ।
ਇੱਕ ਬਾਬਾ ਜੀ ਨੇ ਮੈਨੂੰ ਆਪਣੇ ਪਿਆਰ ਦੇ ਲਈ ਪੰਜਾਬ ਸ਼ਿੰਗਾਰ ਦਾ ਬੱਚਾ ਗਿਫਟ ਦਿੱਤਾ ਹੈ। ਆ 5-7 ਦਿਨ ਪਹਿਲਾਂ ਇੱਕ ਪੰਜਾਬ ਸ਼ਿੰਗਾਰ ਦਾ ਬੱਚਾ ਮੈਨੂੰ ਗਿਫਟ ਦਿੱਤਾ। ਤਾੜੀ ਮਾਰ ਦਿਓ ਬਾਬੇ ਦੇ ਲਈ। ਉਹ ਬਹੁਤ ਵੱਡਾ ਦਿਲ ਹੈ ਬਾਬੇ ਦਾ। ਉਹ ਬਾਬਾ ਸਾਡਾ ਯਾਰ ਹੈ, ਬਹੁਤ ਵੱਡਾ ਦਿਲ ਹੈ ਇਹਦਾ। ਵਛੇਰਾ, ਪੰਜਾਬ ਸ਼ਿੰਗਾਰ ਦਾ ਵਛੇਰਾ ਬਾਬੇ ਨੇ ਗਿਫਟ ਕੀਤਾ ਹੈ, ਗਿਫਟ।
ਦਰਸ਼ਕੋ, ਫੋਨਾਂ ਦਾ ਧਿਆਨ ਰੱਖੋ ਆਪਦਾ। ਬਾਈ ਪਿੱਛੇ ਹੋ ਜਾਓ ਯਾਰ, ਭਰਾ ਬਣ ਕੇ ਸਾਰੇ ਯਾਰ। ਬਾਈ ਫੋਨਾਂ ਦਾ ਆਪੋ ਆਪਦਾ ਧਿਆਨ ਰੱਖੋ।
ਇੱਕ ਬਾਬਾ ਜੀ ਨੇ ਹੋਰ ਜ਼ਰੂਰੀ ਬੇਨਤੀ ਕੀਤੀ ਹੈ। ਤਿੰਨ ਘੋੜੇ, ਤਿੰਨ ਘੋੜੇ ਗੁਰੂ ਦੇ ਪੰਥ ਨੂੰ ਦਿੱਤੇ ਆ ਬਾਬੇ ਨੇ ਫ੍ਰੀ ਦੇ ਵਿੱਚ। ਉਹ ਚਾਰ ਜਾਨਵਰਾਂ ਬਾਬੇ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੈ, ਬਹੁਤ ਵੱਡਾ ਨੁਕਸਾਨ ਹੋਇਆ ਬਾਬੇ ਦੇ। ਚਾਰ ਜਾਨਵਰ ਕਿਸੇ ਨੇ ਜ਼ਹਿਰ ਦੇ ਕੇ ਮਾਰਤੇ ਸੀ। ਉਹ ਪਰ ਜੱਟ ਦਾ ਦਿਲ ਬਹੁਤ ਵੱਡਾ ਹੈ, ਉਹ ਪਰ ਜੱਟ ਦਾ ਦਿਲ ਬਹੁਤ ਵੱਡਾ ਹੈ। ਉਹ ਕਹਿੰਦੇ ਤਿੰਨ ਘੋੜੇ, ਉਹ ਤਿੰਨ ਵਛੇਰੇ ਪੰਜਾਬ ਦੇ, ਪੰਜਾਬ ਦੇ ਸਿੱਖ ਕੌਮ ਦੇ ਲੇਖੇ, ਪੰਜਾਬ ਦੇ ਸਿੱਖ ਕੌਮ ਦੇ ਲੇਖੇ। ਇੱਕ 8 ਫਰਵਰੀ ਨੂੰ ਹੋਰ ਕਹਿੰਦੇ ਬਾਬਾ, ਕਹਿੰਦੇ ਬਾਬਾ ਸਤਨਾਮ ਸਿੰਘ ਜੀ ਬੁੱਢਾ ਦਲ ਵਾਲਿਆਂ ਨੂੰ ਇੱਕ ਹੋਰ ਵਛੇਰਾ ਕਹਿੰਦੇ ਗਿਫਟ ਦੇਣਾ ਹੈ। ਉਹ ਬਾਬੇ ਦਾ ਬਹੁਤ ਵੱਡਾ ਦਿਲ ਹੈ। ਉਹ ਬਾਬੇ ਨਾਲ ਮੇਰਾ ਪਿਆਰ ਹੈ, ਮੈਂ ਬਾਬੇ ਦੇ ਨਾਲ ਰਿਹਾ। ਉਹ ਅਸੀਂ ਇਕੱਠੇ, ਉਹ ਅਸੀਂ ਇਕੱਠੇ ਲਿਟੇ ਆ ਜੇਲ੍ਹਾਂ ਦੇ ਵਿੱਚ, ਅਸੀਂ ਇਕੱਠੇ ਲਿਟੇ ਆ, ਬਾਬੇ ਦਾ ਪਿਆਰ ਹੈ। ਉਹ ਬਾਬਾ ਅੱਜ ਇਕੱਲੇ ਪਿਆਰ ਕਰਕੇ ਆਇਆ ਹੈ। ਨਹੀਂ ਤਾਂ ਕਹਿੰਦੇ ਰਾਜਸਥਾਨ ਦੇ ਵਿੱਚੋਂ, ਰਾਜਸਥਾਨ ਦੇ ਵਿੱਚੋਂ ਪੰਜਾਬ ਸ਼ਿੰਗਾਰ ਨੂੰ ਬਣਾਉਣ ਦੇ ਲਈ, ਸ਼ੋਅ ਦੇ ਉੱਤੇ ਬਣਾਉਣ ਦੇ ਲਈ 5 ਲੱਖ ਰੁਪਏ ਦੀ ਆਫਰ ਕੀਤੀ ਹੈ। ਕਹਿੰਦੇ 5 ਲੱਖ। ਮੈਂ ਅੱਜ ਸੱਚੀ, ਮੈਂ ਸੱਚੀ ਗੱਲ ਦੱਸਦਾ, ਬਾਬੇ ਨੇ ਮੇਰੇ ਪਿਆਰ ਲਈ, ਮੇਰੇ ਪਿਆਰ ਲਈ ਬਾਬੇ ਨੇ ਇੱਥੇ ਘੋੜਾ ਲੈ ਕੇ ਆਤਾ ਹੈ। ਪਿਆਰ ਲਈ ਘੋੜਾ ਲਿਆਂਦਾ ਇੱਥੇ। ਸਿਰਫ ਤੇ ਸਿਰਫ ਤੁਹਾਡਾ ਪਿਆਰ ਹੈ ਜਿਹੜਾ ਇੱਥੇ ਪੰਜਾਬ ਸ਼ਿੰਗਾਰ ਉਤਰਿਆ ਹੈ। ਨਹੀਂ ਤਾਂ ਪੰਜਾਬ ਸ਼ਿੰਗਾਰ ਕਦੇ ਮੇਲੇ 'ਚ ਨਹੀਂ ਜਾਂਦਾ, ਪੰਜਾਬ ਸ਼ਿੰਗਾਰ ਤਾਂ ਘਰੇ ਮੇਲੇ ਲਾਉਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ। ਹਰ ਐਤਵਾਰ ਨੂੰ, ਮੈਂ ਵੀ ਐਤਵਾਰ ਨੂੰ ਗਿਆ, ਘੱਟੋ ਘੱਟ 700-800 ਬੰਦਾ, 700-800 ਬੰਦਾ ਪੰਜਾਬ ਦੇਖਣਾ ਰੋਜ਼ ਘਰੇ ਆਉਂਦਾ ਹੈ। ਇੱਕ ਜ਼ਰੂਰੀ ਬੇਨਤੀ ਹੈ, ਤੁਸੀਂ ਸਾਰਿਆਂ ਨੇ ਜਾਣਾ ਹੈ, ਪੰਜਾਬ ਸ਼ਿੰਗਾਰ ਨੇ ਸਾਰਿਆਂ ਨੇ ਜਾਣਾ ਹੈ, ਪਰ ਜਾਣਾ ਤੁਸੀਂ 2 ਵਜੇ ਹੈ, ਕਿਉਂਕਿ ਐਤਵਾਰ ਨੂੰ 2 ਵਜੇ ਘੋੜਾ ਤਿਆਰ ਹੋ ਕੇ, ਰੈਡੀ ਹੋ ਕੇ 2:30 ਵਜੇ ਤੇ 3 ਵਜੇ ਨਿਕਲਦਾ ਹੈ ਤੇ 2 ਘੰਟੇ ਘੋੜਾ ਬਾਹਰ ਰਹਿੰਦਾ। ਫਿਰ ਕਹਿੰਦੇ ਨੀਰੇ ਦਾ ਟਾਈਮ ਹੁੰਦਾ ਹੈ ਤੇ ਘੋੜੇ ਦੇ ਅੰਦਰ ਕਰਨਾ।
ਬਾਈ ਸਾਰੇ ਪਿੱਛੇ ਹੋ ਜਾਓ, ਸਾਨੂੰ ਮਜਬੂਰ ਨਾ ਕਰੋ ਬਾਈ ਬਣ ਕੇ ਯਾਰ।
ਇੱਕ ਮਿੰਟ, ਇੱਕ ਮਿੰਟ, ਆਹ ਦੇਖੋ ਕਿੰਨੇ 9 ਵੱਜ ਗਏ ਮੇਰੇ ਹੱਥ ਤੇ, ਹੱਥ ਮਿਲਾਉਣ ਦਾ ਕੋਈ ਚੱਕਰ ਨਹੀਂ, 9 ਵੱਜੀ ਜਾਂਦੇ ਆ।
ਸਾਰੇ ਪਿੱਛੇ ਹੋ ਜਾਓ, ਸ਼ਾਂਤੀ ਰੱਖੋ।
ਇੱਕ ਗੱਲ ਸੁਣੋ, ਹੋਰ ਨਹੀਂ ਕੋਈ ਗੱਲ, ਇੱਕ ਸੁਣੋ, ਜਿਨ੍ਹਾਂ ਨੇ ਆਉਣਾ ਐਤਵਾਰ ਨੂੰ ਆਉਣਾ, 2 ਵਜੇ ਘੋੜਾ ਕੱਢਦੇ ਆ ਤੇ 3 ਵਜੇ, ਤੇ ਬਾਕੀ ਆਪਾਂ ਹਜੇ ਕਿਸੇ ਮੇਲੇ ਤੇ ਨਹੀਂ ਜਾਣਾ। ਤੇ ਇੱਕ ਬੇਨਤੀ ਹੈ, ਢਢੋਗਲ ਪਿੰਡ ਭਰਨਾ, ਖੇੜੀ ਨਾ ਭਰਿਓ। ਢਢੋਗਲ, DHADHOGAL, ਢਢੋਗਲ ਪਿੰਡ ਭਰਨਾ ਮੈਪ ਤੇ। ਢਢੋਗਲ ਆ ਕੇ ਪੁੱਛ ਲਿਓ ਕਿ ਘੋੜੇ ਵਾਲੇ ਬਾਬੇ ਨੇ ਜਾਣਾ ਖੇੜੀ ਵਾਲੇ ਦੇ, ਆਪੇ ਛੱਡ ਕੇ ਜਾਣਗੇ। ਹਾਂਜੀ।
ਆ ਤੁਹਾਡੇ ਪਿਆਰ ਲਈ ਆਇਆ ਬਾਬਾ ਜੀ, ਪਰ ਧੱਕਾ ਨਾ ਕਰਿਓ ਬਾਈ ਬਣ ਕੇ। ਤੁਸੀਂ ਵੀ, ਤੁਹਾਡੇ ਵੀ ਘਰੇ ਪਰਿਵਾਰ ਉਡੀਕਦੇ ਨੇ, ਉਹ ਧੱਕਾ ਨਾ ਕਰਿਓ। ਆਰਾਮ ਦੇ ਨਾਲ, ਆਰਾਮ ਦੇ ਨਾਲ। ਬਾਬਾ ਜੀ ਇੱਥੇ ਨੇ ਆਪਣੇ ਕੋਲੇ, ਇੱਥੇ ਨੇ ਬਾਬਾ ਜੀ ਰਾਮ ਆਪਣੇ ਕੋਲੇ। ਸਿਹਤ ਬਹੁਤ ਕਮਜ਼ੋਰ ਹੈ। ਉਹ ਦੁਸ਼ਮਣਾਂ ਨੇ ਪਾਰੇ ਵੀ ਦਿੱਤੇ, ਉਹ ਦੁਸ਼ਮਣਾਂ ਨੇ ਗੱਡੀਆਂ ਵੀ ਚੜ੍ਹਾਈਆਂ, ਉਹ ਝੂਠੇ ਪਰਚੇ ਵੀ ਕਰਾਏ, ਉਹ ਪਰ ਜੱਟ, ਉਹ ਜੱਟ ਤੂਫਾਨ ਬਣ ਕੇ ਉਤਰਿਆ, ਉਹ ਤੂਫਾਨ ਬਣ ਕੇ ਉਤਰਿਆ ਜੱਟ ਬਾਬਾ ਖੇੜੀ ਵਾਲਾ। ਉਹ ਬਾਬਾ ਖੇੜੀ ਵਾਲਾ ਕਹਿੰਦੇ ਤੂਫਾਨ ਬਣ ਕੇ ਉਤਰਿਆ। ਉਹ ਬਹੁਤ ਕੋਸ਼ਿਸ਼ਾਂ ਕੀਤੀਆਂ ਦੁਸ਼ਮਣਾਂ ਨੇ ਮਾਰਨ ਦੀਆਂ, ਪਾਰੇ ਵੀ ਦਿੱਤੇ, ਉਹ ਗੋਲੀਆਂ ਵੀ ਕਰਾਈਆਂ। ਮੈਂ ਤੁਹਾਨੂੰ ਦੱਸ ਦਿਆਂ, ਉਹ ਜਿਹੜੀ ਮੇਰੀ ਯਾਰੀ ਪਈ ਆ ਬਾਬੇ ਦੇ ਨਾਲ, ਜੇਲ੍ਹ ਦੇ ਵਿੱਚ ਵੀ ਬਾਬੇ ਨੂੰ ਮਾਰਨ ਦੀ 30 ਲੱਖ ਦੀ ਫਿਰੌਤੀ, ਬਾਬੇ ਨੂੰ ਜੇਲ੍ਹ ਦੇ ਵਿੱਚ ਮਾਰਨ ਦੀ 30 ਲੱਖ ਦੀ ਫਿਰੌਤੀ ਆਈ ਹੈ। ਉਹ ਅਸੀਂ ਬਾਬੇ ਦੇ ਨਾਲ ਹਿੱਕ ਡਾਹ ਕੇ ਖੜੇ ਆ। ਤੇ ਬਾਬਾ ਜੀ ਨੂੰ ਮੈਂ ਕਿਹਾ, ਬਾਬਾ ਜੀ ਨੂੰ ਮੈਂ ਕਿਹਾ, ਮੈਂ ਕਿਹਾ, ਬਾਬਾ ਜੀ, ਉਹ ਜੇਲ੍ਹ ਦੇ ਵਿੱਚ ਮੇਰੇ ਨਾਲ ਬੰਦੇ ਬਹੁਤ ਰਹਿ ਕੇ ਵਗ ਗਏ, ਪਰ ਮੈਂ ਕਿਸੇ ਨੇ ਮੁੱਲ ਨਹੀਂ ਪਾਇਆ ਯਾਰੀ ਦਾ, ਕਿਸੇ ਨੇ ਮੁੱਲ ਨਹੀਂ ਪਾਇਆ। ਬਾਬਾ ਕਹਿੰਦਾ, ਤੇਰੇ ਨਾਲ ਇੱਕ ਵਚਨ ਹੈ, ਉਹ ਤੇਰੇ ਨਾਲ ਇੱਕ ਵਾਅਦਾ ਹੈ, ਜਿੱਦੇ ਆਏਗਾ ਨਾ, ਜਿਹੜੀ ਬਾਬਾ ਜੀ ਦੀ ਕੁਟੀਆ ਨਾ ਕੁਟੀਆ, ਕਹਿੰਦੇ ਕੱਲੀ ਮਾਤਾ ਨੂੰ ਜਾਣ ਦੀ ਪਰਮਿਸ਼ਨ ਆ ਉੱਥੇ, ਕੱਲੀ ਮਾਤਾ ਬਾਬਾ ਜੀ ਨੂੰ ਰੋਟੀ ਲੈ ਕੇ ਜਾਂਦੀ ਹੈ। ਉਹ ਮੇਰਾ ਮਨ ਭਰ ਆਇਆ। ਉਹ ਕਹਿੰਦਾ ਬਾਬਾ ਕਹਿੰਦਾ, ਉਹ ਮੇਰੇ ਨਾਲ ਪੈ ਇੱਥੇ ਸਾਡੇ ਪਿੰਡਾਂ ਤੇ, ਓਏ ਅਸੀਂ ਪਿੰਡਾਂ ਤੇ ਇਕੱਠੇ, ਓਏ ਸਾਡੇ ਬਾਬੇ ਯਾਰ ਨੇ ਉਹ ਯਾਰੀ ਪੁਗਾਈ ਐ। ਇਹ ਉਹ ਜੱਟ ਐ, ਇਹ ਉਹ ਜੱਟ ਐ ਜਿਹਨੇ ਕਹੀ ਹੋਈ ਜ਼ਬਾਨ ਪੁਗਾਈ ਐ। ਨਹੀਂ ਤਾਂ ਜੇਲ੍ਹ ਦੀਆਂ ਯਾਰੀਆਂ, ਓਏ ਗਾਹਾਂ ਕੀ ਬੋਲਾਂ, ਓਏ ਕਿਹਦੇ ਉੱਤੇ ਮਾਰੀਆਂ। ਇਹ ਕਹਿੰਦੇ ਬਾਬੇ ਦਾ ਪਿਆਰ ਐ। ਉਹ ਬਾਬੇ ਨੇ ਕਹੇ ਹੋਏ ਜੇਲ੍ਹ ਦੇ ਬੋਲ, ਉਹ ਬਾਬੇ ਨੇ ਕਹੇ ਹੋਏ ਜੇਲ੍ਹ ਦੇ ਬੋਲ ਪੁਗਾਏ ਨੇ। ਉਹ ਬਾਬਾ ਜੀ ਦੀ ਮਾਤਾ ਤੋਂ ਪਰਮਿਸ਼ਨ ਹੈ। ਉਹ ਤੁਹਾਡਾ ਭਰਾ, ਤੁਹਾਡਾ ਭਰਾ ਉੱਥੇ ਜਾ ਕੇ ਬਾਬਾ ਜੀ ਨਾਲ ਆਰਾਮ ਕੀਤਾ ਹੈ, ਬਾਬਾ ਜੀ ਦੀ ਸੰਗਤ ਕੀਤੀ ਹੈ। ਉਹ ਬੜਾ ਨਜ਼ਾਰਾ ਆਇਆ, ਬੜਾ ਆਨੰਦ ਆਇਆ। ਅੱਜ ਉਦੋਂ ਵੀ ਆਨੰਦ ਆਇਆ ਜਿਹੜਾ ਤੁਸੀਂ ਇੰਨਾ ਪਿਆਰ ਦਿੱਤਾ ਹੈ। ਉਹ ਇੱਕ ਵੀਡੀਓ ਪਾਈ ਆ ਬਾਬਾ ਜੀ ਨੇ, ਕਹਿੰਦੇ 2 ਫਰਵਰੀ ਦਾ ਮੇਲਾ ਤਲਵੰਡੀ ਸਾਬੋ, ਕਹਿੰਦੇ ਵਿਸਾਖੀ ਦੇ ਮੇਲੇ ਜਿੰਨਾ ਇਕੱਠ ਹੋਇਆ ਹੈ। ਉਹ ਇੱਕ ਵੀਡੀਓ ਤੇ ਉਹ ਤੁਸੀਂ ਇੰਨਾ ਪਿਆਰ ਕਰਦੇ ਹੋ। ਪੰਜਾਬ ਦਾ ਲੈਜੈਂਡ ਘੋੜਾ ਪੰਜਾਬ ਸ਼ਿੰਗਾਰ ਤੁਹਾਡੇ ਦਰਮਿਆਨ ਪਹਿਲੀ ਵਾਰ। ਬਾਬਾ ਜੀ ਕਹਿੰਦੇ ਜਿਹਨੇ ਸ਼ੋਅ ਤੇ ਆਉਣਾ ਹੈਗਾ, ਜਿਹੜਾ ਸ਼ੋਅ ਕਰਾ ਰਹੇ ਨੇ ਬਾਬਾ ਜੀ ਬਹੁਤ ਵੱਡਾ, 1 ਕਰੋੜ ਰੁਪਇਆ ਲੱਗਣਾ ਉੱਥੇ, 1 ਕਰੋੜ। ਟਰੈਕਟਰ ਵੀ ਦਿੱਤੇ ਜਾਣਗੇ, ਬੁਲਟ ਮੋਟਰਸਾਈਕਲ ਤੇ ਮੋਟਰਸਾਈਕਲ, ਐਲਈਡੀਆਂ ਦੀ ਕੋਈ ਗਿਣਤੀ ਨਹੀਂ। ਕਹਿੰਦੇ ਬਹੁਤ ਵੱਡਾ ਪਿਆਰ ਹੈ। ਓਏ ਅਸੀਂ ਬੱਬੂ ਮਾਨ ਨੂੰ ਮਿਲੇ, ਬੱਬੂ ਮਾਨ ਨੂੰ ਮਿਲੇ, ਸਾਰੇ ਕੈਮਰੇ ਕਹਿੰਦੇ ਔਨ ਹੋ ਗਏ। ਉਹ ਜਿੱਥੇ ਬਾਬਾ ਗਿਆ, ਰਤੀਏ ਪੈਲਸ ਦੇ ਵਿੱਚ, ਪਾਸੋਂ ਚਾਥੇ ਦੀ ਗੱਲ ਹੈ, ਕਹਿੰਦੇ ਜਦੋਂ ਬਾਬੇ ਨੇ ਐਂਟਰੀ ਕੀਤੀ, ਸਾਰੇ ਵਿਆਹ ਦੇ ਕੈਮਰੇ ਔਨ ਹੋ ਗਏ।
ਇੱਕ ਗੱਲ ਹੋਰ ਬਾਈ ਨਾ, ਆ ਹੁਣ ਵੀਡੀਓ ਬਣਾ ਲਿਓ, ਆਥਣ ਤੱਕ ਪਾ ਦਿਓ। ਅਸੀਂ, ਸੁਣ ਲਓ, ਸੁਣ ਲਓ, ਸੁਣ ਲਓ, ਪਹਿਲਾਂ ਸੁਣ ਲਓ, ਸੁਣ ਲਓ।